ਨਮਸਕਾਰ, Today Punjab ਚੌਵੀ ਦੀਆਂ ਪੰਜਾਬੀ ਖਬਰਾਂ ਵਿੱਚ ਆਪ ਦਾ ਸਵਾਗਤ ਹੈ। ਮੈਂ ਖੁਸ਼ੀ ਖਬਰ ਦੀ ਸ਼ੁਰੂਆਤ ਕਰਦੇ ਹਾਂ ਤਰਨ ਤਾਰਨ ਤੋਂ। ਤਰਨ ਤਾਰਨ ਦੇ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਪਿੰਡ ਰਾਹਲ ਚਾਹਲ ਦੇ ਮਜ਼ਦੂਰ ਪਰਿਵਾਰ ਦਾ ਬਾਰਿਸ਼ਾਂ ਕਾਰਨ ਮਕਾਨ ਢਹਿ ਢੇਰੀ ਹੋ ਗਿਆ। ਨੰਬਰਦਾਰ ਸੁਰਜੀਤ ਸਿੰਘ ਰਾਹਲ ਚਾਹਲ, ਸਾਬਕਾ ਸਰਪੰਚ ਸਵਰਨ ਸਿੰਘ ਰਾਹਲ ਹੜ੍ਹ ਪੀੜਿਤ ਹਰਦਿਆਲ ਸਿੰਘ ਦੇ ਘਰ ਦੁੱਖ ਸਾਂਝਾ ਕਰਨ ਪਹੁੰਚੇ। ਨੰਬਰਦਾਰ ਨੇ ਕਿਹਾ, ਸਮਾਜ ਸੇਵੀ ਸੰਸਥਾਵਾਂ ਤੇ ਸਰਕਾਰ ਨੂੰ ਇਸ ਵਿਅਕਤੀ ਦੀ ਮਦਦ ਕਰਨੀ ਚਾਹੀਦੀ ਹੈ। ਤਰਨਤਾਰਨ ਤੋਂ ਗੁਰਵਿੰਦਰ ਸਿੰਘ ਦੀ ਵਿਸ਼ੇਸ਼।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਹਰ ਹਰਜਿੰਦਰ ਸਿੰਘ ਆ ਜੀ, ਪਿੰਡ ਰਾਹਲ ਚਾਹਲ।
ਕਿਹੜਾ ਹਲਕਾ ਹੈ?
ਖਡੂਰ ਸਾਹਿਬ ਜੀ।
ਕੀ ਗੱਲਬਾਤ ਹੋਈ ਆ?
ਜੀ, ਮੀਂਹ ਦੇ ਨਾਲ ਕੋਠੇ ਡਿੱਗ ਗਏ ਆ।
ਕਿੰਨੇ ਕੋਠੇ ਡਿੱਗੇ ਆ?
ਦੋ ਕੋਠੇ ਡਿੱਗ ਪਏ ਆ ਜੀ।
ਜਿਸ ਵਕਤ ਤੁਹਾਡਾ ਮਕਾਨ ਢੇਰ ਢੇਰੀ ਹੁੰਦਾ ਵਾ, ਤੁਸੀਂ ਉਸ ਵਕਤ ਕਿੱਥੇ ਹੋ?
ਅੰਦਰ ਹਾਂ ਜੀ, ਭੱਜ ਭੱਜ ਕੇ ਤੜਕੇ ਬਾਹਰ ਨਿਕਲੇ ਜਦੋਂ ਪਹਿਲੇ ਦਿਨ ਮੀਂਹ ਆਇਆ।
ਤੜਕੇ ਦਾ ਟਾਈਮ ਸੀ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤੁਹਾਡੇ ਮਕਾਨ ਡਿੱਗਣ ਦੇ ਚਾਂਸ ਬਣ ਗਏ ਆ?
ਜੀ, ਉਹ ਤੇੜਾਂ ਆ ਗਈਆਂ ਸਾਰੀਆਂ।
ਉਸ- ਉਸ ਵਕਤ ਹੀ ਡਿੱਗ ਪਏ ਆ?
ਹਾਂਜੀ।
ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ?
ਨੁਕਸਾਨ ਬਥੇਰਾ ਹੋ ਗਿਆ ਜੀ, ਅਸੀਂ ਸਮਾਨ ਭੱਜ ਭੱਜ ਕੇ ਬਾਹਰ ਕੱਢਿਆ ਵਾ ਤੜਕੇ।
ਅੱਛਾ,
ਨੁਕਸਾਨ ਕਿੰਨਾ ਹੋਇਆ? ਚਾਰ ਪੰਜ ਲੱਖ ਦੇ ਕਰੀਬ।
ਇਸ ਵਕਤ ਤੁਸੀਂ ਕਿੱਥੇ ਰਹਿ ਰਹੇ ਹੋ?
ਐਰ ਇਸ ਵਕਤ ਜੀ ਆਹ ਤੰਬੂ ਲੱਗਾ ਮਗਰ, ਤੰਬੂ ਦੇ ਵਿੱਚ ਰਹਿਣ ਡਏ ਜੀ।
ਸਾਰਾ ਪਰਿਵਾਰ ਜਿਹੜਾ ਤੁਹਾਡਾ ਤੰਬੂ 'ਚ ਹੀ ਰਹਿ ਰਿਹਾ?
ਹਾਂਜੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਕੱਲ੍ਹ ਦਾ ਗੁਜ਼ਾਰਾ ਦਿਹਾੜੀ ਦਾ ਪਾ ਜੀ, ਹੁਣ ਜਿੱਦਾਂ ਮੀਂਹ ਪੈਣ ਡਿਆ ਵਾ ਤੇ ਉਦੋਂ ਦਾ ਕੰਮ ਤੇ ਵੀ ਕਿਤੇ ਨਹੀਂ ਜਾਂਦੇ।
ਉਹ ਵੀ ਠੱਪ ਪਿਆ?
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਵੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਤੇ ਮਕਾਨ ਪਾ ਕੇ ਦੇਣ ਜੀ।
ਜਿਵੇਂ ਕਿ ਸੇਵਾ ਸੁਸਾਇਟੀਆਂ ਨੇ ਇਹ ਗਰੀਬ ਲੋੜਵੰਦ ਕਿਸਾਨ ਮਜ਼ਦੂਰਾਂ ਦੀਆਂ ਬਾਂਹ ਫੜ ਰਹੀਆਂ ਵਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਉਹਨਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਕਮਰੇ ਪਾ ਕੇ ਦੇਣ ਤੇ ਇਹੋ ਹੀ ਆ ਜੀ।
ਆਪਣਾ ਫੋਨ ਨੰਬਰ ਬੋਲ ਦਿਓ, ਜੇ ਕੋਈ ਭੈਣ ਭਰਾ, ਕੋਈ ਦਾਨੀ ਸੱਜਣ ਕੋਈ ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦਾ ਹੋਵੇ, ਕੋਈ ਹੈਲਪ ਕਰਨਾ ਚਾਹੁੰਦਾ ਹੋਵੇ, ਤੁਹਾਨੂੰ ਸਿੱਧਾ ਫੋਨ ਕਰ ਸਕਦਾ।
ਠੀਕ ਆ ਜੀ, ਫੋਨ ਨੰਬਰ ਦੱਸ ਦਿੰਦੇ ਹਾਂ, ਪਚਾਨਵੇਂ ਨੌ ਛੱਬੀ ਉਨਾਸੀ ਛੇ ਇਕਤਾਲੀ।
ਨਹੀਂ ਨਹੀਂ, ਗਲਤੀ।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਆਪਣਾ ਭਾਜੀ ਦਿਲਪ੍ਰੀਤ, ਪਿੰਡ ਆਪਣਾ ਰਾਹ ਚੱਲਦੇ।
ਕੀ ਗੱਲਬਾਤ ਹੋਈ ਆ?
ਗੱਲਬਾਤ ਭਾਜੀ ਆਪਣੇ ਕਮਰੇ ਇੱਦਾਂ ਢੱਠ ਗਏ ਆ ਮੀਂਹ ਦੇ ਕਾਰਨ। ਜਦੋਂ ਦੀ ਬਾਰਿਸ਼ ਹੋ ਰਹੀ, ਤੁਹਾਨੂੰ ਸਭ ਨੂੰ ਪਤਾ ਹੈ ਵੀ ਦੋ ਤਿੰਨ ਮਹੀਨੇ ਹੋ ਗਏ ਬਾਰਿਸ਼ ਹੋਣ ਡਈ ਨੂੰ, ਉਦੋਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਤੰਗੀ ਆਈ। ਤੜਕੇ ਭਾਬੀ ਜੀ ਮੇਰੇ ਚਾਹ ਫੜਾਉਣ ਆਏ ਆ ਤੇ ਇੱਦਾਂ ਕਰਕੇ ਬਾਲੇ ਦੋ ਚਾਰ ਡਿੱਗ ਗਿਆ ਤੇ ਕੰਧਾਂ ਆਪਣੀਆਂ ਪਾੜ ਗਈਆਂ। ਉਹਦੇ ਕਾਰਨ ਆਪਾਂ ਭੱਜ ਭੱਜ ਕੇ ਸਮਾਨ ਮੁੰਡਿਆਂ ਨੇ, ਪਿੰਡ ਦਿਆਂ ਨੇ ਵੀ ਬਾਹਰ ਆਪਣਾ ਕੱਢਿਆ ਤੇ ਕਿਸੇ ਦੇ ਘਰੇ ਸਮਾਨ ਰੱਖਿਆ ਤੇ ਆਪਣਾ ਤੰਬੂ ਲੱਗਾ ਤੇ ਆਪਣੀ ਫਿਰ ਪੈ ਨੁਕਸਾਨ ਭਾਜੀ ਆਪਣਾ ਹੋ ਗਿਆ ਚਾਰ ਪੰਜ ਲੱਖ ਦਾ।
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਤੇ ਫਿਰ ਮੌਕੇ 'ਤੇ ਭਾਜੀ, ਹਾਂਜੀ, ਸਾਰੇ ਸਹੀ ਜੀ।
ਜਿਹੜੇ ਪਰਿਵਾਰ ਦੇ ਵਿੱਚ ਮੈਂਬਰ ਨੇ ਸਾਰੇ ਸਹੀ ਸਲਾਮਤ ਆ? ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਰਕਾਰ ਗਾੜੀ ਇਹ ਕੀਤੀ ਜਾਂਦੀ ਹੈ, ਮੰਗ ਤੇ ਨਹੀਂ ਸਾਡੀ ਕੋਈ ਵੀ ਆਪਾਂ ਨੂੰ ਦੋ ਕਮਰੇ ਪਾ ਕੇ ਦਿੱਤੇ ਜਾਣ ਤੇ ਜਿਹਦੇ ਥੱਲੇ ਰਹਿ
ਜਿਵੇਂ ਕਿ ਸਰਕਾਰ ਸੇਵਾ ਸੁਸਾਇਟੀਆਂ ਮਦਦ ਕਰਨ ਰਹੀਆਂ ਨੇ, ਲੋੜਵੰਦ ਪਰਿਵਾਰਾਂ ਨਾਲ ਖੜੀਆਂ ਨੇ, ਉਹਨਾਂ ਦੀ ਹੈਲਪ ਕੀਤੀ ਜਾ ਰਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਮੈਸੇਜ ਵੀਰਾਂ ਨੂੰ ਇਹ ਦੇਣਾ ਚਾਹੁੰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ, ਜਿੱਦਾਂ ਮੰਡ 'ਚ ਗਏ ਆ, ਇੱਦਾਂ ਪੈਲੀਆਂ ਬੰਨੇ।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਰਾਲ ਚਾਲ ਜੀ, ਨਿੰਦਰ ਕੌਰ ਮੇਰਾ ਨਾਮ ਆ।
ਜਿਹੜੇ ਤੁਹਾਡੇ ਮਕਾਨ ਢੇਰ ਢੇਰੀ ਹੋਏ ਆ, ਕੀ ਕਾਰਨ ਬਣਿਆ?
ਇਹ ਵੀਰ ਜੀ ਮੀਂਹ ਪੈਂਦਾ ਰਿਹਾ ਲਗਾਤਾਰ ਤੇ ਉਹ ਬਾਲੇ ਜਿਹੜੇ ਸਾਰੇ ਟੁੱਟ ਗਏ, ਕੰਧਾਂ ਪਾਟ ਗਈਆਂ। ਨੂੰਹ ਮੇਰੀ ਚਾਹ ਲੈ ਕੇ ਆਈ ਦੂਜੇ ਅੰਦਰੋਂ, ਕਹਿੰਦੀ ਚਾਹ ਪੀ ਲਓ। ਜਦੋਂ ਤਿੜਕ ਤਿੜਕ ਬਾਲੇ ਡਿੱਗੇ ਆ, ਉਦੋਂ ਮੇਰੀ ਨੂੰਹ ਕਹਿੰਦੀ ਵੀ ਮੰਮੀ ਬਾਲੇ ਪਾਟ ਕੇ ਡਿੱਗ ਪਏ ਆ। ਭੱਜ ਭੱਜ ਬਾਹਰ ਅਸੀਂ ਆਏ ਆ, ਸਾਡੇ ਭੈਣ ਭਰਾ ਇਕੱਠੇ ਹੋਏ ਨਾ ਸਾਨੂੰ ਕੱਢ ਲਿਆ ਵਾ। ਕੱਢ ਕੇ ਸਾਨੂੰ ਉਹਨਾਂ ਨੇ, ਬੱਚੇ ਨਿੱਕੇ ਨਿੱਕੇ ਸੀ ਤੇ ਉਹਨਾਂ ਨੂੰ ਧੂ ਧਾ ਕੇ, ਸਾਨੂੰ ਕੋਈ ਸਮਝ ਨਹੀਂ ਲੱਗੀ ਤਿੰਨਾਂ ਜਣਿਆਂ ਨੂੰ, ਤੇ ਅਸੀਂ ਧੂ ਧਾ ਕੇ ਸਾਡੇ ਬੱਚੇ ਲੋਕਾਂ ਬਾਹਰ ਕੱਢੇ। ਮੁੜ ਕੇ ਮੈਂਬਰ ਸਰਪੰਚ ਆਏ, ਉਹਨਾਂ ਨੇ ਸਾਡੇ ਨਾਲ ਹੈਲਪ ਕੀਤੀ ਆ। ਹੈਲਪ ਕਰਕੇ ਆ ਕੇ ਤੇ ਉਹਨਾਂ ਨੇ ਸਾਡੇ ਜੀ ਏਜੰਟ ਬਚਾ ਕੇ ਮੰਜੇ ਮੁੰਜੇ ਬਾਹਰ ਕੱਢ ਕੇ ਸਾਡਾ ਸਮਾਨ ਸਮੂਨ ਜਿੰਨਾ ਨਿਕਲ ਗਿਆ ਨਿਕਲ ਗਿਆ, ਜਿੰਨਾ ਰਹਿ ਗਿਆ।
ਪਰਿਵਾਰ ਸਾਰਾ ਤੰਦਰੁਸਤ ਆ?
ਹਾਂਜੀ, ਪਰਿਵਾਰ ਠੀਕ ਹੈ, ਪਰਿਵਾਰ ਦਾ ਕੋਈ ਨੁਕਸਾਨ ਨਹੀਂ। ਇਹੋ ਹੀ ਆ, ਮੈਂ ਗਰੀਬਣੀ ਆ, ਮੈਂ ਕੁਛ ਨਹੀਂ ਚਾਹੁੰਦੀ, ਮੈਨੂੰ ਦੋ ਮਕਾਨ ਪਾ ਦੇਣ ਤੇ ਮੈਂ ਆਪਣਾ ਗੁਜ਼ਾਰਾ ਕਰੀ ਜਾਵਾਂ।
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਸਾਡਾ ਨੁਕਸਾਨ ਤੇ ਵੀਰ ਜੀ ਬਹੁਤ, ਮੈਂ ਕੁਛ ਨਹੀਂ ਕਿਸੇ ਤੋਂ ਭਰਾਉਣਾ ਚਾਹੁੰਦੀ, ਮੈਨੂੰ ਦੋ ਮਕਾਨ ਪਾ ਦੇਣ, ਮੈਂ ਆਪਣਾ ਗੁਜ਼ਾਰਾ ਕਰੀ ਜਾਵਾਂ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਅਸੀਂ ਕੁਛ ਨਹੀਂ ਮੰਗ ਕਰਦੇ, ਸਾਨੂੰ ਦੋ ਕੁੱਲੇ ਪਾ ਦੇਣ, ਜੋ ਉਹਨਾਂ ਦੀ ਸਰਦਾ ਬਣਦਾ ਸਾਨੂੰ ਦਾਨ ਦੇ ਜਾਣ।
ਜਿਵੇਂ ਕਿ ਸੇ- ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜੀ ਸੁਰਜੀਤ ਸਿੰਘ ਨੰਬਰਦਾਰ, ਪਿੰਡ ਰਾਲਚਾਲ, ਹਲਕਾ ਖਡੂਰ ਸਾਹਿਬ।
ਤੁਹਾਡੇ ਪਰਿਵਾਰ ਦੇ ਪਿੰਡ ਦੇ ਵਿੱਚੋਂ ਸੂਚਨਾ ਮਿਲੀ ਆ ਕਿ ਤੁਹਾਡੇ ਗਰੀਬ ਪਰਿਵਾਰ ਮਜ਼ਦੂਰ ਦੇ ਜਿਹੜੇ ਆ ਬਾਰਿਸ਼ਾਂ ਲਗਾਤਾਰ ਹੋਣ ਕਾਰਨ ਘਰ ਢਹਿ ਢੇਰੀ ਹੋਇਆ।
ਪਹਿਲਾਂ ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਅਰਜ਼ ਕਰਦਾ ਤੇ ਤਹਿ ਦਿਲੋਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਪਿੰਡ ਆਣ ਕੇ ਮੇਰੇ ਪਿੰਡ ਦੀ ਸਾਰ ਲਈ ਆ। ਮੇਰੇ ਪਿੰਡ ਦਾ ਕਾਫੀ ਨੁਕਸਾਨ ਹੋ ਚੁੱਕਾ ਵਾ। ਆ ਜਿਹੜੇ ਘਰ 'ਚ ਖਲੋਤੇ ਆ, ਹਰਦਿਆਲ ਸਿੰਘ ਪੁੱਤਰ ਤਾਰਾ ਸਿੰਘ ਮਜਬੀ ਜਾਤੀ ਨਾਲ ਸੰਬੰਧ ਰੱਖਦਾ ਵਾ। ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਵਾ। ਬਾਰਿਸ਼ ਆਉਣ ਤੋਂ ਦੋ ਤਿੰਨ ਦਿਨ ਬਾਅਦ ਇਹਨਾਂ ਦੇ ਕੋਠੇ ਡਿੱਗ ਪਏ ਦੋਵੇਂ, ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ, ਭੱਜ ਨੱਸ ਕਰਕੇ ਆਣ ਕੇ ਇਹਨਾਂ ਦਾ ਸਮਾਨ ਬਾਹਰ ਕੱਢਿਆ, ਪਰ ਸਮਾਨ ਸਾਰਾ ਖਰਾਬ ਹੋ ਚੁੱਕਾ ਸੀ। ਇੰਨਾ ਬਹੁਤ ਗੁਰੂ ਰਾਮਦਾਸ ਦੀ ਕਿਰਪਾ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਉਹ ਬਚਾਅ ਹੋ ਗਿਆ ਵਾ।
ਭੱਜ ਨੱਸ ਕੇ ਜਵਾਕ ਜਿਹੜੇ ਉਹ ਬਾਹਰ ਖਿੱਚ ਖੁੱਚ ਕੇ ਕੱਢ ਲਏ ਆ। ਇਹ ਕਰਕੇ
ਜਿਹੜੇ ਵਰਤੋਂ ਯੋਗ ਸਮਾਨ ਸੀ, ਉਹ ਕਿੰਨਾ ਕੁ ਨੁਕਸਾਨ ਹੋਇਆ?
ਉਹ ਸਮਾਨ ਹੋਇਆ ਜੀ ਤਕਰੀਬਨ ਚਾਰ ਪੰਜ ਲੱਖ ਰੁਪਏ ਦੇ ਇਹਨਾਂ ਦਾ ਨੁਕਸਾਨ ਹੋ ਗਿਆ। ਦੋ ਤਿੰਨ ਦਾ ਤੇ ਨੁਕਸਾਨ ਹੋ ਗਿਆ, ਕੋਈ ਪੇਟੀਆਂ ਪੂਟੀਆਂ, ਟੀਵੀ ਜੋ ਇਹੋ ਜਿਹਾ ਵਗੈਰਾ ਸਭ, ਫਰਿੱਜਾਂ ਫਰੁੱਜਾਂ ਸਭ ਖਿੱਚ ਕੇ ਖਿੱਚ ਕੇ ਹੋ ਗਿਆ, ਤਬਾਹ ਹੋ ਗਿਆ ਵਾ। ਖਿੱਚਿਆ ਜਿੰਨਾ ਗਿਆ ਉਹ ਖਿੱਚਿਆ, ਬਾਕੀ ਜ਼ਿਆਦਾ ਬਰਬਾਦ ਹੋ ਗਿਆ ਉਹ ਸਮਾਨ।
ਜਿਹੜਾ ਇਹਨਾਂ ਦੇ ਮਕਾਨ ਡਿੱਗੇ ਆ,
ਹਾਂਜੀ।
ਇੱਕੇ ਦਮ ਹੀ ਸਾਰੇ ਮਕਾਨ ਜਾ ਪਏ ਆ ਜਾਂ ਕੁਝ ਕੋਈ ਬਚਾਅ ਹੋਇਆ?
ਨਹੀਂ ਜੀ, ਇੱਕੇ ਦਮ ਹੀ ਨੀਆਂ ਦਾ ਪਾਣੀ ਛੱਡਿਆ ਤੋਂ ਮੀਂਹ ਜ਼ਿਆਦਾ ਹੀ, ਬਾਰਿਸ਼ ਜ਼ਿਆਦਾ ਹੋਣ ਕਰਕੇ ਰੱਬ ਦੀ ਕਰੋਪੀ ਇੰਨੀ ਹੋ ਗਈ, ਬਾਰਿਸ਼ ਜ਼ਿਆਦਾ ਹੋ ਗਈ, ਇੱਕਦਮ ਹੀ ਇਹਨਾਂ ਦੇ ਜਦੋਂ ਇੱਕ ਨੀਂਹ ਬੈਠੀ ਤੇ ਦੂਜੀਆਂ ਨਾਲ ਅਟੈਚ ਸੀ ਦੂਜਾ ਵੀ ਕਮਰਾ ਤੇ ਸਾਰਾ ਹੀ।
ਬਲਾਚੌਰ ਦੇ ਸਮਾਜ ਸੇਵੀ ਪਰਵਿੰਦਰ ਮੇਨਕਾ ਸਾਡੇ ਚੈਨਲ ਨਾਲ ਗੱਲ ਕਰਦੇ ਹੋਏ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਕਤਲ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਗਹਿਰਾ ਦੁੱਖ ਪ੍ਰਗਟ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਵੀ ਦੋਸ਼ੀ ਹੈ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਉਹਨਾਂ ਨੇ ਬਲਾਚੌਰ ਦੇ ਵਿੱਚ ਵੀ ਸਮੂਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਜਿਹੜੇ ਵੀ ਪ੍ਰਵਾਸੀ ਬਲਾਚੌਰ ਸ਼ਹਿਰ ਦੇ ਵਿੱਚ ਰਹਿ ਰਹੇ ਹਨ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਅਤੇ ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਕਿਸੇ ਵੀ ਪ੍ਰਵਾਸੀ ਵਿਅਕਤੀ ਨੂੰ ਕਿਰਾਏ ਤੇ ਮਕਾਨ ਜਾਂ ਦੁਕਾਨ ਨਾ ਦਿੱਤੀ।
ਮੋਹਿਤ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ ਹੈ। ਤੁਹਾਨੂੰ ਇਹੀ ਪਤਾ ਹੈ, ਪੰਜਾਬ ਦਾ ਜੋ ਮਾਹੌਲ ਹੈ ਇਸ ਵੇਲੇ ਬਹੁਤ ਹੀ ਖਰਾਬ ਹੋ ਚੁੱਕਾ ਹੈ। ਪਿਛਲੇ ਦਿਨਾਂ ਹੁਸ਼ਿਆਰਪੁਰ ਵਿੱਚ ਵੀ ਇੱਕ ਪੰਜ ਸਾਲ ਦੇ ਬੱਚੇ ਨੂੰ ਪ੍ਰਵਾਸੀ ਵੱਲੋਂ ਚੁੱਕ ਕੇ ਲੈ ਕੇ ਜਾਣ ਦੀ ਜਿਹੜੀ ਖਬਰ ਆਈ ਸੀ। ਉਸ ਤੋਂ ਬਾਅਦ ਥੋੜ੍ਹੇ ਦਿਨ, ਦੂਏ ਤੀਏ ਦਿਨ ਉਸ ਬੱਚੇ ਦੀ ਇੱਕ ਲਾਸ਼ ਸ਼ਮਸ਼ਾਨ ਘਾਟ ਵਿੱਚੋਂ ਮਿਲੀ। ਦੇਖੋ, ਇਸ ਵੇਲੇ ਸੋਚਣ ਵਾਲੀ ਗੱਲ ਵਾ, ਅੱਜ ਕੱਲ੍ਹ ਬੱਚੇ ਸਾਡੇ ਜਿਹੜੇ ਆ ਉਹ ਵੀ ਸੇਫ ਨਹੀਂ ਹੈਗੇ ਆ। ਮੈਂ ਤਾਂ ਇਹ ਸਰਕਾਰ ਜਾਂ ਪ੍ਰਸ਼ਾਸਨ ਕੋਲ ਮੰਗ ਕਰਦਾ ਹਾਂ, ਜੋ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਸਜ਼ਾ, ਜਿਹੜੀ ਫਾਂਸੀ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਪ੍ਰਸ਼ਾਸਨ ਹੋਰ ਵੀ ਜਿਹੜੇ ਪ੍ਰਵਾਸੀ ਆ ਪੰਜਾਬ ਵਿੱਚ, ਯੂਪੀ ਵੱਲੋਂ, ਬਿਹਾਰ ਵੱਲੋਂ ਆਏ ਹੋ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਚ ਕਰਾਉਣੀ ਚਾਹੀਦੀ ਹੈ। ਕੋਈ ਆਪਣੇ ਮਕਾਨ ਕਿਰਾਏ 'ਤੇ ਦਿੰਦਾ ਹੈ, ਮਕਾਨ ਮਾਲਕ ਦੀ ਵੀ ਜ਼ਿੰਮੇਵਾਰੀ ਹੈ, ਇਸ ਦੀ ਪਹਿਲਾਂ ਵੈਰੀਫਿਕੇਸ਼ਨ ਕਰਾਈ ਜਾਵੇ। ਜੋ ਵਾਰਡ ਦਾ ਐਮ ਸੀ ਜਾਂ ਸ- ਪਿੰਡ ਦਾ ਸਰਪੰਚ ਆ, ਉਹਨੂੰ ਵੀ ਜਾਣਕਾਰੀ ਦੇਣੀ ਚਾਹੀਦੀ ਹੈ, ਇਹ ਬੰਦਾ ਸਾਡੇ ਵਾਰਡ ਵਿੱਚ ਜਾਂ ਪਿੰਡ ਵਿੱਚ ਬਾਹਰੋਂ ਆ ਕੇ ਰਹਿ ਰਿਹਾ ਹੈ। ਮੈਂ ਇੱਕ ਹੋਰ ਵੀ ਅਪੀਲ ਕਰਨਾ ਚਾਹੁੰਦਾ ਹਾਂ, ਆਪਾਂ ਕੋਈ ਦੁਕਾਨ ਦਾ ਦੁਕਾਨ ਜਿਹੜੀ ਕਿਰਾਏ ਦਿੰਦੇ ਹਾਂ, ਕੋਈ ਪ੍ਰਵਾਸੀ ਬਾਹਰੋਂ ਆ ਕੇ ਦੁਕਾਨ ਸਾਡੇ ਕੋਲ ਲੈਂਦਾ ਹੈ, ਪਹਿਲਾਂ ਤਾਂ ਉਹਦਾ ਆਧਾਰ ਕਾਰਡ ਦੇਖੋ, ਉਸ ਤੋਂ ਬਾਅਦ ਪ੍ਰਸ਼ਾਸਨ ਕੋਲੋਂ ਉਹਦੀ ਵੈਰੀਫਿਕੇਸ਼ਨ ਕਰਾਓ, ਉਸ ਤੋਂ ਬਾਅਦ ਹੀ ਆਪਾਂ ਉਹਨੂੰ ਦੁਕਾਨ ਜਿਹੜੀ ਕਿਰਾਏ 'ਤੇ ਦਿਓ। ਨਹੀਂ ਤਾਂ ਕੁਛ ਲੋਕ ਜਿਹੜੇ ਆ ਕ੍ਰਾਈਮ ਕਰਕੇ ਆਉਂਦੇ ਆ ਦੂਏ ਸੂਬਿਆਂ ਤੋਂ, ਉਹ ਆ ਕੇ ਪੰਜਾਬ ਵਿੱਚ ਆ ਜਾਂਦੇ ਆ, ਜਿਹਦੇ ਲਈ ਸਾਨੂੰ ਵੀ ਖਤਰਾ ਹੈ, ਸਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਖਤਰਾ ਹੈ। ਮੈਂ ਇਹੀ ਅਪੀਲ ਕਰਾਂਗਾ ਵੀ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾਈ ਜਾਵੇ।
ਤੁਹਾਨੂੰ ਪਤਾ ਹੀ ਕੱਲ੍ਹ ਜਿਹੜੇ ਬਲਾਚੌਰ ਵਿੱਚ ਇੱਕ ਰੇਹੜੀ ਦਾ ਬੜਾ ਬੰਦਾ, ਜਿਹਦੇ ਕੋਲੋਂ ਕਾਫੀ ਮਾਤਰਾ ਵਿੱਚ ਨਸ਼ੇ ਦੀਆਂ ਗੋਲੀਆਂ ਫੜੀਆਂ ਗਈਆਂ। ਸਾਨੂੰ ਇਹ ਵੀ ਸੋਚਣੇ ਵਾਲੀ ਗੱਲ ਇਸ ਵੇਲੇ, ਆਪਣੇ ਬੱਚਿਆਂ ਨੂੰ ਸਹੀ ਰੱਖਣੇ ਲਈ ਆਪਾਂ ਉਹਨਾਂ ਕੋਲ ਕੋਈ ਸਮਾਨ ਨਾ ਖਰੀਦੀਏ। ਕੱਲ੍ਹ ਨੂੰ ਇਹ ਨਹੀਂ ਪਤਾ ਹੁੰਦਾ, ਕੱਲ੍ਹ ਨੂੰ ਕੋਈ ਆਪਾਂ ਉਹਨਾਂ ਕੋਲ ਚੀਜ਼ ਖਰੀਦੀਏ, ਸਾਨੂੰ ਕੋਈ ਸਾਡੇ ਬੱਚਿਆਂ ਨੂੰ ਕੋਈ ਨਸ਼ੇ ਵਾਲੀ ਚੀਜ਼ ਉਹਦੇ ਵਿੱਚ ਪਾ ਕੇ ਦੇ ਦੇਵੇ, ਜਿਹੜਾ ਬੱਚਾ ਸਾਡਾ ਵੀ ਨਸ਼ੇ ਦੀ ਦਲਦਲ ਵਿੱਚ ਫਸ ਜਾਵੇ। ਮੈਂ ਤਾਂ ਇਹੀ ਕਹਾਂਗਾ, ਪਹਿਲ ਆਪਾਂ ਆਪਣੇ ਪੰਜਾਬੀ ਭਰਾਵਾਂ ਨੂੰ ਦਈਏ, ਜਿਨ੍ਹਾਂ ਕੋਲ ਕੋਈ ਵੀ ਸਮਾਨ ਖਰੀਦਣਾ ਉਹਨਾਂ ਕੋਲ ਖਰੀਦੀਏ, ਆਪਾਂ ਪੰਜਾਬ ਦੀ ਤਰੱਕੀ ਕਰੀਏ। ਪ੍ਰਵਾਸੀਆਂ ਕੋਲੋਂ ਹਮੇਸ਼ਾ ਹੀ ਆਪਾਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ ਅਤੇ ਆਪਣੇ ਪੰਜਾਬੀ ਭਰਾਵਾਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਹੈ।
ਗੁਰਦਾਸਪੁਰ ਦੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਮਾਮਲਾ ਗੰਨੇ ਦੀ ਬਕਾਇਆ ਰਾਸ਼ੀ ਦੇ ਭੁਗਤਾਨ ਨਾਲ ਜੁੜਿਆ ਹੈ। ਗੱਲਬਾਤ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ਧੱਕੇ ਖਾ ਰਹੇ ਹਾਂ। ਕਈ ਮੰਗ ਪੱਤਰ ਦਿੱਤੇ, ਪਰ ਸਾਡੇ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਮਿਲੀ। ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਕਰੀਬ ਦੋ ਸੌ ਪੰਜਾਹ ਕਰੋੜ ਰੁਪਈਆ ਹੈ ਜੋ ਗੰਨਾ ਮਿੱਲਾਂ ਤੋਂ ਲੈਣਾ ਹੈ, ਪਰ ਇਸ ਦੇ ਬਾਵਜੂਦ ਕਿਸੇ ਨੇ ਵੀ ਸਾਨੂੰ ਬਕਾਇਆ ਨਹੀਂ ਦਿੱਤਾ।
ਕੇ ਰਵਾਂਗੇ, ਗੰਨੇ ਦੇ ਪੈਸੇ ਲੈ ਕੇ ਰਵਾਂਗੇ। ਮੇਰੇ ਮੇਰੇ ਵੀਰੇ, ਆਵਾਜ਼ ਨਹੀਂ ਆਈ। ਆਵਾਜ਼ ਆਈ ਕਿ ਕਲਸੀ ਨੂੰ ਪਤਾ ਲੱਗ ਜੇ ਵੀ ਅੱਜ ਇਹ ਨਸ਼ਾ ਬੰਦ ਕਰਦੀ ਆ, ਤੇਰੇ ਪੈਰਾਂ ਤੇ ਆ ਕੇ ਬਚਾਤੀ ਆ, ਪਤਾ ਲੱਗ ਜੇ। ਬੋਲੇ ਸੋਨਿਹਾ! ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮਸਲੇ ਨੂੰ ਲੈ ਕੇ ਅੱਜ ਕਿੱਥੇ ਧਰਨਾ ਦਿੱਤਾ ਗਿਆ?
ਦੇਖੋ, ਅੱਜ ਜਿਹੜੇ ਆ ਮੇਰਾ ਖਿਆਲ ਕਹਿੰਦਾ ਸਾਡੇ ਕੋਲ ਚਾਰ ਕੁ ਯੂਨੀਅਨ ਇੱਥੇ ਪਹੁੰਚਣਗੇ। ਪਗੜੀ ਸੰਭਾਲ ਜੱਟਾ ਲਹਿਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜਥੇਬੰਦੀ ਉਹ ਵੀ ਉਹਨਾਂ ਦੀ ਵੀ ਕਾਲ ਆਈ ਆ, ਪਰਸੋਂ ਸਾਨੂੰ ਮਿਲ ਕੇ ਵੀ ਗਏ ਆ, ਕੱਲ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਪਹੁੰਚੇ ਸੀ, ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦ ਹੀ ਮਿੰਟਾਂ ਤੱਕ ਪਹੁੰਚਣ ਵਾਲੇ ਆ। ਉਹਨਾਂ ਤੋਂ ਇਲਾਵਾ ਦੁਆਬਾ ਕਿਸਾਨ ਸੰਘਰਸ਼ ਕਮੇਟੀ ਆ, ਜੰਗਵੀਰ ਸਿੰਘ ਜੀ ਚੌਹਾਨ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ, ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ। ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜੂ, ਕਿਉਂਕਿ ਦੂਰੋਂ ਆਉਣਾ ਹੁੰਦਾ, ਟਾਈਮ ਵੱਧ ਘੱਟ ਲੱਗ ਜਾਂਦਾ।
ਆ ਕੀ ਕਾਰਨ ਕਿ ਪੱਕੇ ਟੈਂਟ ਲਾਤੇ?
ਦੇਖੋ, ਕਾਰਨ ਮੈਂ ਆਪਣੇ ਬੜਾ ਦੁਖੀ ਹਿਰਦੇ ਨਾਲ ਕਹਿਣਾ ਕਿ ਬੜਾ ਜਦੋਜਹਿਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ। ਤਾਂ ਹੁਣ ਵੇਖੋ ਆਹ ਜਿਹੋ ਜਿਹੀ ਹੁਣ ਹਾਲਤ ਹੋਣ ਡਈ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀ ਆ ਕਿ ਅੱਗ ਲੱਗ ਜਾਣੀ, ਕੀ ਹੋਣਾ। ਫਸਲ ਆਪਣੇ ਬੱਚਿਆਂ ਵਾਂਗੂ ਪਾਲੀ ਦੀ ਹੈ, ਫਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ, ਜਿਹੜੇ ਜਦੋਂ ਖੜਦੇ ਆ ਆਪਾਂ ਮਿੱਲਾਂ 'ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ, ਕੱਟ ਕੇ ਉਹਨੂੰ ਮਿੱਲ 'ਚ ਖੜਦੇ, ਵੇਚਦੇ ਆ। ਵੇਚਣ ਤੋਂ ਬਾਅਦ 'ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਹਿਣਾ ਪੈਂਦਾ। ਬੜਾ ਮਨ ਦੁਖੀ ਵੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਆ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ।
ਕਾਹਦੇ ਪੈਸੇ?
ਗੰਨੇ ਦੇ ਪੈਸੇ ਸਾਡੇ ਯਾਰ, ਗੰਨੇ ਦੇ ਪੈਸੇ।
ਕਿੰਨੇ ਆ?
ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਇਹ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨਿਆਂ ਚੱਲਿਆ, ਉਦੋਂ ਤਿੰਨ ਸੌ ਕੁਛ ਕਰੋੜ ਹੀ। ਹੁਣ ਕਾਰਪੋਰੇਟ ਮਿੱਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾਲ ਕੁਛ ਇਹਨਾਂ ਨੇ ਪੰਜਾਹ ਸੱਠ ਕਰੋੜ ਪਾਤਾ ਵਾ। ਹੁਣ ਵੀ ਮੇਰਾ ਖਿਆਲ ਕਹਿੰਦਾ ਢਾਈ ਸੌ ਕਰੋੜ ਦੇ ਲਾਗੇ ਛਾਗੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ। ਤੇ ਸਰਕਾਰ ਦੀ ਨਲਾਇਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣ ਰਿਹਾ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ, ਇਹ ਸਾਨੂੰ ਅਸੀਂ ਉਹ ਹੜ੍ਹ ਪੀੜਤਾਂ ਨੂੰ ਰਿਲੀਜ਼ ਦੇਣੀ ਆ ਕੋਈ। ਵੀ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰਾਂ ਵਾਸਤੇ ਜਿਹੜੇ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ, ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ?
ਤੁਸੀਂ ਹੜ੍ਹ ਖੇਤਰਾਂ 'ਚ ਵੀ ਗਏ, ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਦੇ ਨਜ਼ਰ ਆਏ?
ਮੈਨੂੰ ਨਹੀਂ ਦਿਖਿਆ ਕਿਤੇ ਵੀ।
ਜਿਹੜਾ ਇਹ ਢਾਈ ਸੌ ਕਰੋੜ ਰੁਪਈਆ ਵਾ, ਕੀ ਲੱਗਦਾ ਕਿ ਇਹ ਧਰਨਾ ਲੱਗਣ ਨਾਲ ਹੁਣ ਪੈ ਜਾਏਗਾ?
ਦੇਖੋ, ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ ਤੇਰਾਂ ਮਹੀਨੇ ਮੋਦੀ ਕੋਲ ਕਾਨੂੰਨ ਵਾਪਸ ਕਰਾ ਸਕਦੇ ਹਾਂ, ਕੀ ਗੱਲ ਅਸੀਂ ਆ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ? ਇਹ ਧਰਨਾ ਲਾ ਕੇ ਓਨਾ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਗਰ ਬਹੁਤ ਬੈਠਾ। ਮੈਂ ਬੱਤੀ ਕਿਸਾਨ ਜਥੇਬੰਦੀਆਂ ਦੇ ਵਿੱਚ ਹਾਂ, ਸੰਯੁਕਤ ਮੋਰਚੇ ਦਾ ਮੈਂਬਰ ਹਾਂ।
ਪਰ ਹੁਣ ਆਮ ਆਦਮੀ ਪਾਰਟੀ ਦੇ, ਇੱਕ ਮਿੰਟ।
ਮੈਂ ਬੱਤੀਆਂ ਨੂੰ ਮੈਂ ਬੱਤੀਆਂ ਬੱਤੀਆਂ ਨੂੰ ਵੰਗਾਰੂੰਗਾ। ਹੁਣ ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂੰਗਾ। ਕੱਲ ਦੀ ਜਿਹੜੀ ਉਹਨਾਂ ਨੂੰ ਦਊਂਗਾ ਵੀ ਤੁਸੀਂ ਬੱਤੀ ਜਾਣੇ ਹੋ, ਤਾਂ ਅਸੀਂ ਦਿੱਲੀ ਜਾਂਦੇ ਰਹੇ, ਹੁਣ ਤਗੜੇ ਹੋ ਕੇ ਭਾਵੇਂ ਲੁਧਿਆਣੇ ਡੱਕ ਦੋ, ਤੁਸੀਂ ਨਹੀਂ ਦੂਰ ਆ ਸਕਦੇ ਉੱਧਰ ਕੋਈ ਰੋਡ ਡੱਕ ਦੋ, ਪਰ ਇਹ ਪੈਸੇ ਅਸੀਂ ਸਰਕਾਰ ਕੋਲ ਲੈ ਕੇ ਰਵਾਂਗੇ।
ਇਹ ਬਕਾਇਦਾ ਇਹਦੇ ਸਰਕਾਰ ਵੱਲੋਂ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਜਿਹੜੀ ਸਰਕਾਰ ਦੇ ਨੇ, ਇਹਦੇ 'ਚ ਜਿਹੜੀ ਟੋਟਲ ਪੇਮੈਂਟ ਸੀ ਸੱਤ ਸੌ ਉਨਾਸੀ ਪੁਆਇੰਟ ਛਿਆਸੀ ਕਰੋੜ ਸੀ, ਉਹਦੇ ਵਿੱਚੋਂ ਛੇ ਸੌ ਉਨਾਸੀ ਪੁਆਇੰਟ ਤੇਤੀ ਸੈਂਤੀ ਕਰੋੜ ਜਿਹੜੀ ਪਾਤੀ ਗਈ ਆ। ਸੌ ਕਰੋੜ ਰਹਿ ਗਈ, ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜ੍ਹੀ ਥੋੜ੍ਹੀ ਕਰਕੇ ਪਿਛਲੇ ਪਈ ਵੀ ਹੈਗੀ ਪਿਛਲੇ ਇੱਕ ਮਹੀਨੇ ਵਿੱਚ ਤੇ, ਬਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ 'ਚ ਪੈ ਵੀ ਜਾਵੇ।
ਇਹ ਧਰਨਾ ਫਿਰ ਕਿਦੋਂ ਤੱਕ ਚੁੱਕਣਾ ਹੀ ਨਹੀਂ ਜਦੋਂ ਤੱਕ।
ਨਹੀਂ, ਉਹ ਚਲੋ ਇਹ ਤਾਂ ਹੁਣ ਗੱਲਬਾਤ ਚੱਲੀ ਪਈ ਉਹਨਾਂ ਦੀ।
ਇਹ ਕਾਹਦੇ ਪੈਸੇ ਕਾਹਦੇ?
ਇਹ ਗੰਨੇ ਦੇ ਪਏ।
ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ, ਕਿਉਂ ਇਹ ਧਰਨਾ ਲੱਗਾ?
ਪਿਛਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਹਨੂੰਵਾਨ ਰੋਡ ਥਾਣੀ ਜਾ ਕੇ ਅਸੀਂ ਜਿੰਨੇ ਦੇਰ ਤੱਕ ਅਸੀਂ ਡਿਊਟੀ ਮਿਨਿਸਟਰ ਆ ਗਏ ਨੇ, ਬਾਕੀ ਹੋਰ ਵੀ ਸਿਵਲ ਪ੍ਰਸ਼ਾਸਨ ਆ ਰਿਹਾ, ਉਹ ਗੱਲ ਗੱਲਬਾਤ ਚੱਲ ਰਹੀ ਹੈ।
ਉਹ ਗੱਲਬਾਤ ਚੱਲਦੀ ਪਈ।
ਫॉर the time being ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕੱਢਦੇ ਪਏ ਹਾਂ। ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਫਰਦਰ ਜਾ ਸਕਦੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਥਾਣੀ ਵਿੱਚੋਂ ਕਰਕੇ।
ਐਮਰਜੈਂਸੀ ਵਾਹਨ।
ਗੁਰਦਾਸਪੁਰ ਵਿੱਚ ਬੀਤੀ ਉਨੱਤੀ ਅਗਸਤ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਵਿਰਕ ਦੇ ਨੌਜਵਾਨ ਜੂਲੀਅਸ ਮਸੀਹ, ਜਿਸ ਦਾ ਸੱਪ ਦੇ ਡੰਗਣ ਨਾਲ ਦੇਹਾਂਤ ਹੋ ਗਿਆ ਸੀ, ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ ਚਾਰ ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਮਦਦ ਕੀਤੀ ਗਈ। ਆਮ ਆਦਮੀ ਪਾਰਟੀ ਦੇ ਆਗੂ ਰਮਨ ਬਹਿਲ ਨੇ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ ਚਾਰ ਲੱਖ ਰੁਪਏ ਦਾ ਚੈੱਕ ਪੀੜਿਤ ਪਰਿਵਾਰ ਦੇ ਮੈਂਬਰਾਂ ਨੂੰ ਸੌਂਪਿਆ।
ਬਹੁਤ ਸਤਿਕਾਰਯੋਗ ਸਰਦਾਰ ਤਲਵੰਡੀ ਵਿਰਕ ਖੜੇ ਆ ਔਰ ਇਸ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ। ਉਨੱਤੀ ਅਗਸਤ ਨੂੰ ਜੂਨਸ ਮਸੀਹ, ਪੁੱਤਰ ਵੀਰਾ ਮਸੀਹ, ਵਾਸੀ ਤਲਵੰਡੀ ਵਿਰਕ, ਉਹ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ, ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ। ਤੇ ਉਸ ਜਜ਼ਬੇ ਨੂੰ, ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਨੰਗਲ ਚਲੇ ਗਿਆ ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ ਪਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾ ਨਹੀਂ ਹੋ ਸਕਿਆ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ, ਸਾਡੇ ਰਕੇਸ਼ ਜੀ ਸਾਹਿਬ, ਤਾਰਾ ਸਿੰਘ ਹੋਣਾਂ ਦੇ ਬੇਟੇ ਮੌਂਟੀ ਜੀ ਔਰ ਰਫੀ ਜੀ ਆ, ਸਾਡੇ ਗੌਰੀ ਜੀ ਜਿਹੜੇ ਸਲੀਮਪੁਰ ਅਫਗਾਨਾ ਤੋਂ ਸਰਪੰਚ ਸਾਹਿਬ ਨੇ, ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਤੇ ਮੈਂ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੀਵਨ ਮਸੀਹ, ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀਹ ਪੱਚੀ ਦਿਨ ਪਹਿਲਾਂ ਦੁਖਾਂਤ ਹੋਇਆ, ਉਹਦਾ ਵੱਡਾ ਭਰਾ, ਉਹਦੀ ਮੌਤ ਹੋ ਗਈ ਸੀ ਤੇ ਕੋਈ ਲਫ਼ਜ਼ ਨਹੀਂ ਸੀ ਕੀ ਕਰਦੇ। ਇਸ ਬੱਚੀ ਕੋਲ ਆਏ ਸਾਂ ਤੇ ਫਿਰ ਇਹੋ ਹੀ ਮਨ 'ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ, ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਤੇ ਮੈਨੂੰ ਅੱਜ ਇਸ ਗੱਲ ਦੀ ਢਾਰਸ ਆ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ ਔਰ ਖਾਸ ਕਰ ਇਹ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ ਚਾਰ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜ੍ਹਾ ਬਹੁਤ ਆਪਣੇ ਆਪ ਨੂੰ ਸੰਭਾਲ ਸਕੇ। ਇਹ ਇਨਸਾਨ ਦੀ ਕੀਮਤ ਨਹੀਂ ਹੈਗੀ, ਜਿੰਨੀ ਮਰਜ਼ੀ ਕੀਮਤ ਲਾ ਲਓ, ਬੰਦੇ ਦੀ ਕੋਈ ਕੀਮਤ ਨਹੀਂ, ਕੋਈ ਉਹਦੀ ਭਰਪਾਈ ਨਹੀਂ। ਪਰ ਆਹ ਇੱਕ ਛੋਟੀ ਜਿਹੀ ਰਕਮ ਚਾਰ ਲੱਖ ਰੁਪਈਏ ਦੀ, ਇਹ ਸਾਡੀ ਬੇਟੀ ਨੂੰ, ਛੋਟੇ ਬੱਚਿਆਂ ਨੂੰ, ਮਾਂ-ਬਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੌਂਟੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਧ ਸਕੇ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਦੇਖੋ, ਉਨੱਤੀ ਅੱਠ ਨੂੰ ਇਹ ਵਾਕਿਆ ਹੋਇਆ ਤੇ ਅੱਜ ਬਾਰਾਂ ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ, ਚਾਰ ਲੱਖ ਰੁਪਈਆ।
ਸੋ ਬਾਰਾਂ ਬਾਰਾਂ ਦਿਨਾਂ, ਤੇਰਾਂ ਦਿਨਾਂ ਦੇ ਅੰਦਰ ਅੰਦਰ। ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ ਜਿੱਥੋਂ ਤੱਕ ਇਹੋ ਜਿਹੇ ਮਸਲੇ ਆਉਂਦੇ ਨੇ। ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ ਔਰ ਸ- ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ, ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਅਹ, ਤਗੜਾ ਹੋ ਕੇ ਲੱਗਾ। ਸੋ ਅੱਜ ਇੱਥੇ ਤਲਵੰਡੀ ਵਿਰਕ ਆਏ ਆ, ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਯੂਨਿਟ ਨੂੰ ਤਾਂ ਨਹੀਂ ਲਿਆ ਸਕਾਂਗੇ, ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋਗੇ ਆ ਅਸੀਂ ਹਾਜ਼ਰ ਆ। ਪੂਰਾ ਸਾਡਾ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਹੋਵੇ। ਸਰਪੰਚ ਸਾਹਿਬ ਤੁਸੀਂ ਇੱਥੇ ਹੋ, ਗੌਰੀ ਜੀ ਤੁਸੀਂ ਹੋ, ਰਵੀ ਜੀ ਤੁਸੀਂ ਇੱਥੇ ਹੋ, ਮੋਂਟੀ ਜੀ, ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ।
ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਰਾਜਪੁਰਾ ਸਦਰ ਪੁਲਿਸ ਵੱਲੋਂ ਸਰਹਿੰਦ ਰੋਡ ਤੇ ਇੱਕ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ। ਇਸ ਦੌਰਾਨ ਪੁਲਿਸ ਨੇ ਬੱਸਾਂ ਅਤੇ ਕਾਰਾਂ ਨੂੰ ਰੋਕ ਕੇ ਪੂਰੀ ਤਲਾਸ਼ੀ ਲਈ। ਮੁਹਿੰਮ ਦੌਰਾਨ ਆਉਣ ਜਾਣ ਵਾਲੇ ਵਾਹਨਾਂ ਦੇ ਵੇਰਵਿਆਂ ਦੀ ਜਾਂਚ ਕੀਤੀ ਗਈ ਅਤੇ ਯਾਤਰੀਆਂ ਦੀ ਵੀ ਪੂਰੀ ਜਾਂਚ ਕੀਤੀ ਗਈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜਿਹੀਆਂ ਕਾਰਵਾਈਆਂ ਦਾ ਉਦੇਸ਼ ਨਸ਼ਿਆਂ ਦੇ ਕਾਰੋਬਾਰ ਅਤੇ ਤਸਕਰੀ ਨੂੰ ਪੂਰੀ ਤਰ੍ਹਾਂ ਰੋਕਣਾ ਹੈ। ਪੁਲਿਸ ਨੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਤੇ ਵੀ ਨਸ਼ਿਆਂ ਨਾਲ ਸੰਬੰਧਿਤ ਕੋਈ ਵੀ ਗਤੀਵਿਧੀ ਦੇਖਦੇ ਹਨ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ।
ਹਾਂਜੀ ਸਰ, ਜਿਹੜੀ ਇਹ ਅੱਜ ਚੈਕਿੰਗ ਅਭਿਆਨ ਚੱਲ ਰਿਹਾ ਹੈ, ਚੈਕਿੰਗ ਕਰ ਰਹੇ ਹੋ, ਕਿਆ ਰੀਜ਼ਨ ਹੈ ਸਰ?
ਇਹ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਅ, ਯੁੱਧ ਦਾ ਐਲਾਨ ਕੀਤਾ ਹੋਇਆ, ਉਹਦੇ ਰਿਗਾਰਡਿੰਗ ਸਾਡੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਤੇ ਐਸਐਸਪੀ ਸਰ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਵੱਲੋਂ ਜਿਹੜੀ ਇਹ ਨਾਕਾਬੰਦੀ ਕੀਤੀ ਗਈ ਹੈ। ਦੌਰਾਨੇ ਨਾਕਾਬੰਦੀ ਜਿਹੜੀਆਂ ਆਊਟ ਆਫ ਸਟੇਟ ਬੱਸਸ ਆ ਰਹੀਆਂ ਨੇ ਜਾਂ ਜਿਹੜੀਆਂ ਅ, ਕਾਰਾਂ ਨੇ ਆਊਟ ਆਫ ਸਟੇਟ ਜਾਂ ਜੋ ਵੀ ਸਾਨੂੰ ਅ, ਸ਼ੱਕੀ ਗੱਡੀਆਂ ਲੱਗਦੀਆਂ ਨੇ, ਅਸੀਂ ਉਹਨਾਂ ਦੀ ਡਰੱਗ ਦੇ ਐਂਗਲ ਤੋਂ ਚੈਕਿੰਗ ਕਰ ਰਹੇ ਹਾਂ।
ਕੋਈ ਆਈ ਹੈ ਕਿ ਸਾਹਮਣੇ ਆਈ ਹੈ ਕੋਈ?
ਫਿਲਹਾਲ ਅਸੀਂ ਬੱਸਸ ਚੈੱਕ ਕਰ ਰਹੇ ਹਾਂ, ਜਿੱਦਾਂ ਦਾ ਜੋ ਐਜ਼ ਪਰ ਲਾ ਅਗਰ ਕੋਈ ਇੱਦਾਂ ਦੀ ਕੋਈ ਨਸ਼ੀਲੀ ਚੀਜ਼ ਜਾਂ ਕੋਈ ਸ਼ੱਕੀ ਵਸਤੂ ਮਿਲਦੀ ਆ ਤਾਂ ਅਸੀਂ ਐਜ਼ ਪਰ ਲਾਅ ਦੇ ਕਾ- ਬਣਦੀ ਕਾਰਵਾਈ ਕਰਾਂਗੇ।